ਜਿਸ ਦਿਲ ਵਿੱਚ ਸੱਜਣਾ ਵਸ ਜਾਈਏ, ਉਸ ਦਿਲ ਉੱਪਰ ਜ਼ਖਮ ਕਮਾਈਦਾ ਨਹੀਂ। ਤੇ ਜਦੋਂ ਪਿਆਰ ਕਿਸੇ ਨਾਲ ਪਾ ਲਈਏ, ਉਹਨੂੰ ਕੱਲਿਆਂ ਛੱਡ ਕੇ ਕਦੇ ਜਾਈਦਾ ਨਹੀਂ। ਤੈਨੂੰ ਕੀ ਦੱਸਾਂ, ਤੂੰ ਤੇ ਜਾਣਦਾ ਨਹੀਂ, ਇਹ ਤਾਂ ਪਿਆਰ ਦੀ ਗੱਲ ਹੈ ਫਰੀਦਾ। ਜਿਹੜਾ ਜ਼ਖਮ ਉਹ ਦਿਲਬਰ ਯਾਰ ਦੇਵੇ, ਉਸ ਜ਼ਖਮ ਤੇ ਮਰਹਮ ਕਦੇ ਲਾਈਦਾ ਨਹੀਂ, ਉਸ ਜ਼ਖਮ ਤੇ ਮਰਹਮ ਕਦੇ ਲਾਈਦਾ ਨਹੀਂ। ਤੇ ਵੇਲੇ ਔਖੇ ਸੌਖੇ ਲੰਘ ਜਾਂਦੇ, ਗੱਲਾਂ ਯਾਦ ਸੱਜਣ ਦੀਆਂ ਰਹਿੰਦੀਆਂ ਨੇ। ਤੇ ਜਦੋਂ ਮੌਤ ਨੇ ਆ ਪਾਇਆ ਫੇਰਾ, ਮਹਿੰਦੀਆਂ ਹੱਥਾਂ ਉੱਤੇ ਲੱਗੀਆਂ ਰਹਿੰਦੀਆਂ ਨੇ। ਤੇ waris shah ਮਾਪੇ ਉਦੋਂ ਯਾਦ ਆਉਂਦੇ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ। ਸੁਣਿਆ ਸੀ ਕਿੱਸਾ ਸੂਫੀ ਦੇ ਕਲਾਮ ਦਾ, ਦਿਲ ਲਾ ਕੇ ਸੋਚੀਂ ਨਾ ਫਿਰ ਅੰਜਾਮ ਦਾ। ਇੱਕ ਨੂੰ ਹੀ ਸਜਦਾ ਤੇ ਇੱਕ ਦੀ ਹੀ ਨਮਾਜ਼ ਹੋਵੇ, ਇੱਕ ਨਾਲ ਪ੍ਰੀਤ ਲਾਈਏ ਅਖੀਰ ਜਾਂ ਆਗਾਜ਼ ਹੋਵੇ। ਹਰ ਇੱਕ ਪਿੱਛੇ ਨਹੀਂ ਉਹ ਦਿਲ ਤੜਫਾਈਦਾ, ਜਿਸ ਨਾਲ ਪਾਈਏ ਯਾਰੀ ਉਸੇ ਦਾ ਫਿਰ ਹੋ ਜਾਈਦਾ। ਉਹ ਜਿਸ ਨਾਲ ਪਾਈਏ ਯਾਰੀ ਉਸੇ ਦਾ ਫਿਰ ਹੋ ਜਾਈਦਾ। ਬੁੱਲ੍ਹਿਆ ਜੱਗ ਹੈ ਨਿਸ਼ਾਨਾ ਇਸ਼ਕ ਦਾ, ਹਰ ਘਰ ਫਸਾਨਾ ਇਸ਼ਕ ਦਾ। ਮੰਜ਼ਿਲ ਹੈ ਗਹਿਰੀ ਇਸ਼ਕ ਦੀ, ਤੇ ਵੱਖਰੀ ਹੈ ਕਚਹਿਰੀ ਇਸ਼ਕ ਦੀ। ਓਏ ਵੱਖਰੀ ਹੈ ਕਚਹਿਰੀ ਇਸ਼ਕ ਦੀ। ਬੁੱਲ੍ਹਿਆ ਪੈਸੇ ਨੂੰ ਹੋਣ ਸਲਾਮਾਂ, ਬੰਦੇ ਦੀ ਇੱਥੇ ਕੋਈ ਔਕਾਤ ਨਹੀਂ। ਫਿਰਦੀ ਹੈ ਹੰਕਾਰੀ ਦੁਨੀਆ, ਤੇ ਰੱਬ ਕਿਸੇ ਨੂੰ ਵੀ ਯਾਦ ਨਹੀਂ, ਰੱਬ ਕਿਸੇ ਨੂੰ ਵੀ ਯਾਦ ਨਹੀਂ। ਦੌਲਤ ਸ਼ੋਹਰਤ ਲੱਖ ਕਰ ਲੈ ਇਕੱਠੀ, ਆਖਰ ਸਿਵੇ ਦੀ ਅੱਗ ਨੇ ਤੇਰਾ ਸਭ ਲੁੱਟ ਲੈਣਾ। ਮਾਣ ਨਾ ਕਰ ਬਹੁਤਾ ਤੂੰ ਬੁੱਲ੍ਹਿਆ, ਪਤਾ ਨਹੀਂ ਕਦ ਸਾਹਾਂ ਦੀ ਲੜੀ ਨੇ ਟੁੱਟ ਜਾਣਾ, ਪਤਾ ਨਹੀਂ ਕਦ ਸਾਹਾਂ ਦੀ ਲੜੀ ਨੇ ਟੁੱਟ ਜਾਣਾ। ਝੂਠ ਬੋਲੀਂ ਨਾ ਤੇ ਘੱਟ ਤੋਲੀਂ ਨਾ, ਦਗਾ ਕਦੇ ਕਿਸੇ ਨਾਲ ਮਨਾ ਕਮਾਈਂ ਨਾ। ਇੱਥੇ ਪਾਟੀਆਂ ਲੀਰਾਂ 'ਚ ਵੀ ਕਈ ਅਮੀਰ ਹੁੰਦੇ, ਹਾਸਾ ਕਦੇ ਵੀ ਕਿਸੇ ਦਾ ਉਡਾਈਂ ਨਾ, ਓਏ ਹਾਸਾ ਕਦੇ ਵੀ ਕਿਸੇ ਦਾ ਉਡਾਈਂ ਨਾ। ਤੇ ਸਾਰੀ ਉਮਰ ਮੈਂ ਸਹੁਰੇ ਗੁਜ਼ਾਰੀ, ਤੇ ਇੱਕ ਦਿਨ ਮੈਂ ਪੇਕੇ ਜਾਣਾ। ਮਾਂ ਮੇਰੀ ਨੇ ਐਬ ਕੱਜੇ, ਜੇ ਸੱਸ ਕੱਜੇ ਤਾਂ ਮੈਂ ਜਾਣਾ।
ਦੁਨੀਆ ਨੇ ਵਸਦੀ ਰਹਿਣਾ ਏ ਓਏ ਤੇਰੇ ਬਗੈਰ ਵੀ, ਤੂੰ ਐਵੇਂ ਤਪਿਆ, ਤੜਫਿਆ ਤੇ ਉਲਝਿਆ ਨਾ ਕਰ। ਬਸ ਆਪਣੀ ਤਹਿ ਹੇਠਾਂ ਪਏ ਪੱਥਰ ਹੀ ਤੱਕ ਸਕੇ, ਸੂਰਜ ਨਾ ਚੰਨ ਤਾਰੇ ਦਿਸਣ, ਇਉਂ ਗੰਦਲਿਆ ਨਾ ਕਰ। ਜੇ ਸੋਚਣਾ ਤਾਂ ਸੋਚ ਇੰਜ ਕੇ ਖੁਦ ਤੋਂ ਪਾਰ ਹੋ ਜਾ, ਆਪਣੇ ਹੀ ਦਿਲ ਵਿਚਕਾਰ ਐਵੇਂ ਰੜਕਿਆ ਨਾ ਕਰ। ਆਪਣੇ ਹੀ ਦਿਲ ਵਿਚਕਾਰ ਐਵੇਂ ਰੜਕਿਆ ਨਾ ਕਰ। ਕੌਣ ਦੱਸੇ ਰਾਹ ਭਟਕੇ ਰਾਹੀਆਂ ਨੂੰ, ਸੁੱਕੇ ਪੱਤਿਆਂ ਦੇ ਵਾਂਗ ਹਵਾਵਾਂ ਰੁੜ ਜਾਣਾ ਨਾਲ। ਤੇ ਨਾ ਰੋ ਝੱਲੀਏ ਕਰਮਾਂ ਸੜੀਏ, ਕਰ ਕੁਝ ਸਬਰ ਸ਼ੁਦੈਣੇ। ਬੇਪਰਵਾਹ ਨਾਲ ਯਾਰੀ ਲਾ ਕੇ ਹਾਏ ਪੈਂਦੇ ਨੇ ਫਿਰ ਦੁੱਖ ਸਹਿਣੇ, ਪੈਂਦੇ ਨੇ ਫਿਰ ਦੁੱਖ ਸਹਿਣੇ। ਉਹਨਾਂ ਗਲੀਆਂ ਵਿੱਚ ਹਲੀਮਾ ਤੇ ਮੈਂ ਲੱਭਾਂ ਕੋਈ ਘਰ ਬਾਰ। ਗੱਲ ਮੁੱਕਣੀ ਟੁਕਣੀ ਕਬਰਾਂ ਉੱਤੇ, ਜੋ ਰੂਹਾਂ ਦਾ ਦਰਬਾਰ। ਬੁੱਲ੍ਹਿਆ ਦਿਨ ਰਹਿ ਗਏ ਨੇ ਥੋੜ੍ਹੇ, ਜ਼ਿੰਦਗੀ ਮੁੱਕਦੀ ਜਾਵੇ। ਮੁਰਸ਼ਿਦ ਬਾਝੋਂ ਰੱਬ ਨਹੀਂ ਮਿਲਣਾ, ਸਾਨੂੰ ਕਿਹੜਾ ਸਮਝਾਵੇ, ਸਾਨੂੰ ਕਿਹੜਾ ਸਮਝਾਵੇ। ਰੱਬ ਵਸਦਾ ਵਿੱਚ ਇਨਸਾਨਾਂ ਦੇ, ਸਭ ਕਹਿਣ ਵੇਦ ਪੁਰਾਣ। ਪਰ ਇਹ ਗੱਲ ਬੰਦਾ ਨਾ ਸਮਝ ਸਕੇ, ਬਣ ਬੈਠਾ ਹੈ ਅਣਜਾਣ, ਬਣ ਬੈਠਾ ਹੈ ਅਣਜਾਣ। Bulleh Shah ਸਭ ਝੂਠ ਨੂੰ ਵੇਖਣ, ਸੱਚ ਹੈ ਇੱਕ ਖੁਦਾਈ। ਰੱਬ ਨਾ ਪਾਇਆ ਵਿੱਚ ਦੁਨੀਆ ਦੇ, ਤੇ ਸਾਰੀ ਉਮਰ ਗਵਾਈ, ਓਏ ਸਾਰੀ ਉਮਰ ਗਵਾਈ। ਹੱਜ ਨਮਾਜ਼ਾਂ ਕਿਸ ਕਮਾਈਆਂ, ਜੇ ਰੰਗ ਰਹੇ ਜੇ ਕੱਚੇ। ਤੇਰੇ ਨਾਲੋਂ ਚੰਗੀ ਕੰਜਰੀ ਬੁੱਲ੍ਹਿਆ, ਧੁਰ ਅੰਦਰੋਂ ਜੋ ਨੱਚੇ, ਧੁਰ ਅੰਦਰੋਂ ਜੋ ਨੱਚੇ। ਮੇਰਾ ਮੁਰਸ਼ਿਦ ਉੱਚਾ ਤੇ ਮੈਂ ਨੀਵਾਂ, ਉਹਨੂੰ ਵੇਖ ਵੇਖ ਮੈਂ ਜੀਵਾਂ। ਉਸ ਦੀ ਨਾਮ ਬਾਣੀ ਰਸ ਅੰਮ੍ਰਿਤ ਦਾ, ਤੇ ਜਨਮਾਂ ਦਾ ਪਿਆਸਾ ਮੈਂ ਪੀਵਾਂ। ਬੰਦਾ ਹੋ ਕੇ ਇੱਥੇ ਬੰਦੇ ਨੂੰ ਮਾਰ ਰਿਹਾ, ਕਹੇ ਪੱਥਰਾਂ ਨੂੰ ਭਗਵਾਨ। ਉਹ ਬੁੱਲ੍ਹਿਆ ਸਭ ਨੂੰ ਪਿਆਰ ਕਰੋ, ਨਾ ਕੋਈ ਹਿੰਦੂ ਤੇ ਨਾ ਕੋਈ ਮੁਸਲਮਾਨ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ।
ਇੱਕ ਐਬ ਇਹ ਦੁਨੀਆ ਵੇਖੇ, ਲੱਖ ਲੱਖ ਲਾਹਣਤਾਂ ਪਾਵੇ। ਲੱਖਾਂ ਐਬ ਮੇਰਾ ਮੌਲਾ ਦੇਖੇ, ਫਿਰ ਵੀ ਗਲ ਨਾ ਲਾਵੇ, ਫਿਰ ਵੀ ਗਲ ਨਾ ਲਾਵੇ। ਸੱਚ ਇਕੱਲਾ ਖੜਦਾ ਹੈ, ਝੂਠ ਦੇ ਟੋਲੇ ਹੁੰਦੇ ਨੇ। ਸੱਚ ਦੀ ਬਾਂਹ ਰੱਬ ਫੜਦਾ ਏ, ਝੂਠ ਨਾਲ ਦੋਗਲੇ ਹੁੰਦੇ ਨੇ। ਸੱਚ ਦੇ ਪੈਰ ਕਦੇ ਥੜਕਦੇ ਨਹੀਂ, ਤੇ ਝੂਠ ਦੇ ਪੈਰ ਬੜੇ ਪੋਲੇ ਹੁੰਦੇ ਨੇ, ਝੂਠ ਦੇ ਪੈਰ ਬੜੇ ਪੋਲੇ ਹੁੰਦੇ ਨੇ। ਤੇ ਰੱਜ ਰੱਜ ਕੇ ਭੰਡੋ ਸੱਜਣੋ, ਭੰਡ ਭੰਡ ਕੇ ਹੋ ਜਾਓ ਖੁਸ਼। ਤੁਸੀਂ ਉੱਚੇ ਗਿਆਨ ਦੇ ਸਾਗਰ, ਅਸੀਂ ਨੀਵੇਂ ਅੱਧ ਦੇ ਤੁਸ਼। ਤੇ ਉੱਚੀ ਟਿੱਬੀ ਖੂਹ ਪਿਆ ਕਰਦਾ, ਥੱਕੀ ਵਿੱਚ ਮੈਂ ਨਿਮਾਣੀ। ਹਜੇ ਨਹੀਂ ਮੁੱਕਿਆ ਮੇਰੀ ਅੱਖੀਆਂ ਦਾ ਨੀਰ, ਤੇ ਮੁੱਕ ਗਿਆ ਖੂਹ ਦਾ ਪਾਣੀ। ਤੇ ਛੱਡ ਜਾਵਣ ਦਿਲਦਾਰ ਦਿਲਾਂ ਦੇ, ਕੌਣ ਰੋਵੇ ਮੁੜ ਥੋੜਾ। ਰੋਗਾਂ ਵਿੱਚੋਂ ਰੋਗ ਅਨੋਖਾ, ਜਿਸ ਦਾ ਨਾਮ ਵਿਛੋੜਾ, ਜਿਸ ਦਾ ਨਾਮ ਵਿਛੋੜਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।